ਇਕ ਹੋਰ ਅਰਜ਼ ਕਰਦੇ ਹਾਂ Hazrat Ali ne ek din Muhammad sahab nu aakhya kuch main vi kar sakda ke sab kuch khuda karda hai je sab kuch khuda karda hai te apan nirdosh sadi gall me nischint howa phir phir te jo kuch ho reha hai so ho reha hai te je kuch main vi kar sakda ta Hazrat usda mainu boodh karao ke main kinna kuch kar sakda main ki kar sakda ਇਹ ਸਵਾਲ ਹਰ ਬੰਦੇ ਦਾ ਹੈ ਹਰ ਮਨੁੱਖ ਦੇ ਅੰਦਰ ਪੈਦਾ ਹੁੰਦਾ ਹੈ ਤੇ ਮੁਹੰਮਦ ਸਾਹਿਬ ਨੇ ਆਪਣੇ ਢੰਗ ਨਾਲ ਸੁਲਝਾਇਆ ਹੈ ਅਲੀ حضرت ਮੁਹੰਮਦ ਸਾਹਿਬ ਦੇ ਦਾਮਾਦ ਸਨ ਔਰ حضرت ਅਲੀ ਦੇ ਜਿਹੜੇ ਪੁੱਤਰ ਸਨ हसन ਤੇ ਹੁਸੈਨ ਜੋ ਸ਼ਹੀਦ ਹੋਏ ਇਹ ਮੁਹੰਮਦ ਸਾਹਿਬ ਦੇ ਦੋਤੇ ਸਨ ਖੜੇ ਸਨ حضرت ਅਲੀ ਤੇ ਤਖਤ ਤੇ ਬੈਠੇ ਸਨ ਮੁਹੰਮਦ ਸਾਹਿਬ تو محمد صاحب کہنے لگے علی تو اپنا ایک پیر زمین تو اچھا کر کہنے لگے انہوں نے بایاں پیر اچھا کر لیا ایک پیر تے کھڑے ہو گئے تو محمد صاحب کہنے لگے انہوں نے دو پیر بھی چک زمین تو تو علی کہنے لگے اے نہیں ہو سکتا ایک پیر تے میں زمین تو چک سکتا دو جا نہیں تو محمد صاحب کہنے لگے جی تینوں دو پیر چکنا پوے ਤੇ ਫਿਰ ਖੜਾ ਹੋਣਾ ਪਵੇ ਫਿਰ ਕੀ ਕਰੇਗਾ ਤੇ ਅਲੀ ਕਹਿਣ ਲੱਗੇ ਫਿਰ ਮੈਂ ਜਿਹੜਾ ਪੈਰਾ ਪੈਰ ਚੁੱਕਿਆ ਹੈ ਰੱਖ ਦੇਵਾਂਗਾ ਫਿਰ ਜ਼ਮੀਨ ਤੇ ਰੱਖ ਦੇਵਾਂਗਾ ਆਖਰ ਖੜੇ ਹੋਣ ਵਾਸਤੇ ਇੱਕ ਪੈਰ ਤੇ ਮੈਂ ਟਿਕਾਵਾਂਗਾ لازمی ਤਾਂ ਮੁਹੰਮਦ ਸਾਹਿਬ ਕਹਿਣ ਲੱਗੇ ਮੈਂ ਤੈਨੂੰ ਜਵਾਬ ਦੇ ਦਿੱਤਾ ਤੂੰ ਇਹਨੂੰ ਸਮਝ ਇੱਕ ਪੈਰ ਤੋਂ ਚੁੱਕ ਸਕਦਾ ਜ਼ਮੀਨ ਤੋਂ ਦੂਸਰਾ ਨਹੀਂ ਇਤਨੀ ਸੁਤੰਤਰਤਾ ਹੈ ਤੇਰੇ ਕੋਲ ਕਿ ਤੂੰ ਕਿਹੜਾ ਪੈਰ ਚੁਕਣਾ ਹੈ ਸੱਜਾ ਕਿ ਖੱਬਾ ਤੇ ਚੁਣਾਓ ਤੂੰ ਕਰਨਾ ਹੈ ਪਰ ਜੇ ਤੂੰ ਇੱਕ ਦਫਾ ਚੁਕ ਲਿਆ ਫਿਰ ਦੂਸਰਾ ਨਹੀਂ ਚੁਕ ਸਕੇਗਾ ਤੇ ਦੂਸਰਾ ਚੁਕਣ ਲਈ ਪਹਿਲਾ ਚੁਕਿਆ ਹੋਇਆ ਰੱਖਣਾ ਪਏਗਾ ਤੇ ਤੈਨੂੰ ਜਵਾਬ ਹੈ ਕਰਮ ਕਰਨ ਦੀ ਤੈਨੂੰ ਖੁੱਲ ਹੈ ਫਲ ਭੋਗਣ ਦੀ ਤੈਨੂੰ ਕੋਈ ਖੁੱਲ ਨਹੀਂ ਫਲ ਖੁਦਾ ਦੇ ਹੱਥ 'ਚ ਫਲ ਰੱਬ ਦੇ ਹੱਥ 'ਚ ਅੱਜ ਤੱਕ ਜਿਤਨੇ ਪੈਗੰਬਰੀ ਪੁਰਸ਼ ਗੁਰੂ ਅਵਤਾਰ ਹੋਏ ਨੇ ਇਹ ਹੀ ਕਹਿੰਦੇ ਨੇ ਕਰਮ ਤੇਰੇ ਕੋਲ ਫਲ ਖੁਦਾ ਕੋਲ ਫਲ ਰੱਬ ਕੋਲ ਇੱਕ ਪੈਰ ਤੂੰ ਚੁੱਕ ਸਕਦਾ ਹੈ ਦੂਸਰਾ ਨਹੀਂ ਇੰਨੇ ਖੁੱਲ ਨਹੀਂ ਹੈ ਕਿ ਬੋਵੇਂ ਤੂੰ ਕੁਛ ਤੇ ਫਲ ਤੈਨੂੰ ਕੁਛ ਮਿਲੇ ਐਸਾ ਨਹੀਂ ਹੈ ਇਤਨੀ ਸੁਤੰਤਰਤਾ ਨਹੀਂ ਪਰ ਇਤਨੀ ਹੈ ਕਿ ਇੱਕ ਪੈਰ ਤੂੰ ਚੁੱਕ ਸਕਦਾ ਹੈ ਕਰਮ ਕਰਨ ਦੀ ਸੁਤੰਤਰਤਾ ਹੈ ਜੋ ਤੂੰ ਕਰਨਾ ਝੂਠ ਬੋਲਣਾ ਬੋਲੀ ਜਾ ਸਾਰਾ ਦਿਨ ਕੋਈ ਰੱਬ ਨਹੀਂ ਰੋਕੇਗਾ ਬੁਰਾ ਕਰਨਾ ਕਰੀ ਜਾ ਸਾਰਾ ਦਿਨ ਕੋਈ ਪ੍ਰਮਾਤਮਾ ਨੇ ਤੈਨੂੰ ਰੋਕਣਾ ਨਹੀਂ ਸ਼ਰਾਬ ਪੀਣੀ ਹੈ ਪੀਤੀ ਜਾ ਸਾਰਾ ਦਿਨ ਪਿਆ ਰਹਿ ਬੇਹੋਸ਼ ਕੋਈ ਰੱਬ ਤੈਨੂੰ ਰੋਕੇਗਾ ਨਹੀਂ ਪਰ ਪੀਤੀ ਹੋਈ ਸ਼ਰਾਬ ਇੱਕ ਕਰਮ ਹੈ ਤੇ ਇਸ ਕਰਮ ਦਾ ਆਪਣਾ ਫਲ ਹੈ ਇਹ ਜਦ ਤੂੰ ਭੋਗੇਗਾ ਫਿਰ ਤੂੰ ਹੀ ਰੋਵੇਂਗਾ ਹੋਰ ਕਿਸੇ ਨੇ ਨਹੀਂ ਤੋ ਦਾ ਇੱਕ ਆਪਣਾ ਫਲ ਹੈ ਉਹ ਫਲ ਤੇਰੇ ਹੱਥੇ ਚ ਨਹੀਂ ਤੂੰ ਇਹ ਨਹੀਂ ਕਰ ਸਕਦਾ ਕਿ ਪੀਵੇਂ ਸ਼ਰਾਬ ਤੇ ਆ ਕੇ ਫਲ ਅੰਮ੍ਰਿਤ ਦਾ ਮਿਲੇ ਨਹੀਂ ਸ਼ਰਾਬ ਪੀਤੀ ਤੇ ਫਲ ਸ਼ਰਾਬ ਦਾ ਬੁਰਾ ਕੀਤਾ ਤੇ ਫਲ ਬੁਰਾ ਹੈ ਭਲਾ ਨਹੀਂ ਹੋ ਸਕਦਾ ਸਾਇਬ ਕਹਿੰਦੇ ਨੇ ਇਸ ਲਿਖੇ ਹੋਏ ਹੁਕਮ ਦੇ ਮੁਤਾਬਕ ਜੀਵਾਂ ਨੂੰ ਦੁੱਖ ਤੇ ਸੁੱਖ ਮਿਲਦੇ ਨੇ ਤੇ ਦੁੱਖ ਸੁੱਖ ਦੇ ਕਰਮ ਬੰਦੇ ਦੇ ਅੰਦਰ ਲਿਖੇ ਹੋਏ ਨੇ ਸੰਸਕਾਰ ਲਿਖੇ ਹੋਏ ਕਰਮਾਂ ਅਨਸਾਰ ਪਰਿਵਾਰ ਮਿਲਦਾ ਹੈ ਸੰਸਾਰ ਮਿਲਦਾ ਹੈ ਦੁੱਖ ਮਿਲਦੇ ਨੇ ਸੁੱਖ ਮਿਲਦੇ ਨੇ ਤੇ ਭਜਨ ਕਰਦਿਆਂ ਕਰਦਿਆਂ ਬੰਦੇ ਦੀ ਸੁਰਤ ਦੁੱਖਾਂ ਤੋਂ ਉੱਚੀ ਉੱਠ ਜਾਂਦੀ ਕਿਸ ਤਰ੍ਹਾਂ ਉੱਠਦੀ ਹੈ ਉਹ ਹੁਕਮ ਨੂੰ ਮੰਨ ਲੈਂਦਾ ਹੈ हे ਪ੍ਰਭੂ ਤੇਰਾ ਹੁਕਮ ਹੈ ਜੇ ਦੁੱਖ ਵੀ ਆਇਆ ਤੇ ਤੇਰਾ ਹੁਕਮ ਹੈ ਮੈਂ ਕੁਛ ਐਸਾ ਕੀਤਾ ਹੁਜ ਆ ਹੀ ਨਹੀਂ ਸਕਦਾ ਸੀ ਤੇਰਾ ਹੁਕਮ ਕਬੂਲ ਤੇ ਹੁਕਮ ਨੂੰ ਮੰਨਦੇ ਆਂ ਹਿਰਦਾ ਸੁਖੀ ਹੋ ਜਾਂਦਾ ਹੈ ਹੁਕਮ ਨੂੰ ਮਿਲਦੇ ਆਂ ਹੀ ਪ੍ਰਸੰਤਾ ਮਿਲ ਜਾਂਦੀ ਹੈ ਹੁਕਮ ਨੂੰ ਮਿਲਦੇ ਆਂ ਮੰਨਦੇ ਆਂ ਦੁੱਖ ਸੁੱਖ ਦੇ ਚ ਬਦਲ ਜਾਂਦਾ ਹੈ ਇਸੇ ਵਾਸਤੇ ਸਤਗੁਰੂ ਨੇ ਜ਼ੋਰ ਦਿੱਤਾ ਹੈ ਕਿ ਹੁਕਮ ਰਜ਼ਾਈ ਚੱਲਣਾ ਨਾਨਕ ਐ ਕਿ ਲਿਖਿਆ ਨਾਲ ਦਿਨ ਭਰ ਜਿਹੜਾ ਬੰਦਾ ਆਪਣੇ ਕਰਮਾਂ ਪ੍ਰਤੀ ਸੁਚੇਤ ਹੈ ਨਾ ਉਹਨੂੰ ਕਹਿੰਦੇ ਨੇ ਸਤ ਸੰਗੀ ਤੇ ਦਿਨ ਭਰ ਜਿਸ ਤੋਂ ਕੋਈ ਬੁਰਾ ਕਰਮ ਹੁੰਦਾ ਹੀ ਨਹੀਂ ਕਹਿੰਦੇ ਨੇ ਦਾ ਸਤ ਨਾਲ ਸੰਗ ਹੋ ਗਿਆ ਉਹ ਤੇ ਜੁੜ ਗਿਆ ਇਹਨੂੰ ਰਮਜ਼ ਲੱਭ ਪਈ ਇਹਨੂੰ ਆਨੰਦ ਮਿਲ ਗਿਆ ਤੋਂ ਹੁਕਮ ਲੇਖ ਦੁਖ ਸੁਖ ਪਾਈਏ ਇੱਕ ਨਾ ਹੁਕਮੇ ਬਖਸ਼ੀਸ ਇੱਕ ਹੁਕਮੇ ਸਦਾ ਬੁਆਈਏ ਇੱਕ ਜੋ ਹੁਕਮ ਦੇ ਅੰਦਰ ਰਹਿੰਦੇ ਨੇ ਮੰਨਦੇ ਨੇ ਆਵਰੇ ਦੋਖ ਸੁਖਤ ਉੱਚੇ ਉੱਠ ਗਏ ਨੇ ਬਣੀ ਹੋਈ ਮਰਿਆਦਾ ਦੇ ਮੁਤਾਬਕ ਬਖਸ਼ਿਸ਼ ਹੋ ਜਾਂਦੀ ਹੈ ਉਹਨਾਂ ਤੇ ਕੀ ਮੋਕਸ਼ ਦੀ ਪ੍ਰਾਪਤੀ ਹੋ ਜਾਂਦੀ ਹੈ ਜਨਮ ਮਰਨ ਦੇ ਬੰਧਨ ਤੋਂ ਬਚ ਜਾਂਦੇ ਨੇ ਇੱਕ ਹੁਕਮ ਹੀ ਸਦਾ ਬਈਏ ਬਣੇ ਹੋਏ ਹੁਕਮ ਦੇ ਮੁਤਾਬਕ ਹੁਕਮ ਬਣਿਆ ਹੋਇਆ ਕਿ ਜੋ ਕੁਝ ਕਰੋ ਭੋਗ ਤੋ ਬੁਰਾਈਆਂ ਕਰਦਾ ਜਾ ਬੁਰੇ ਸੰਸਕਾਰ ਬਣ ਰਹੇ ਨੇ ਬੁਰੇ ਸੰਸਕਾਰ ਬਣ ਰਹੇ ਨੇ ਜਨਮ ਮਿਲ ਰਹੇ ਨੇ ਕਰਮ ਬਹੁਤ ਇਕੱਠੇ ਹੋ ਗਏ ਜੀਵਨ ਬਹੁਤ ਛੋਟਾ ਹੈ ਹੋਰ ਜਨਮ ਮਿਲ ਜਾਏਗਾ ਹੋਰ ਜਨਮ ਮਿਲ ਜਾਏਗਾ ਤੇ ਸਾਬ ਕਹਿੰਦੇ ਨੇ ਇੱਕ ਬੜਾਈ ਹੋਈ ਮਰਿਆਦਾ ਦੇ ਮੁਤਾਬਕ ਪਾਉਂਦੇ ਨੇ ਜਮ ਜਮ ਮਰੇ ਮਰੇ ਫਿਰ ਜਮੇ ਬਹੁਤ ਸਜ਼ਾਏ ਪਿਆ ਦੇਸ ਨਮੇ ਤੇ ਸਾਬ ਕਹਿੰਦੇ ਨੇ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ ਮੱਛੀ ਪਾਣੀ ਦੇ ਵਿੱਚ ਇੱਕ ਥਾਂ ਤੋਂ ਲੈ ਕੇ ਦੂਜੇ ਥਾਂ ਤੱਕ ਜਾ ਸਕਦੀ ਹੈ ਦਰਿਆ ਦੇ ਇੱਕ ਸਿਰੇ ਤੋਂ ਲੈ ਕੇ ਦੂਸਰੇ ਸਿਰੇ ਤੱਕ ਜਾ ਸਕਦੀ ਹੈ पर मच्छी पानी तो बाहर नहीं जा सकती हुक्म पे बाहर नहीं जा सकती पर पानी ਵਿੱਚ ਇੱਕ ਥਾਂ ਤੋਂ ਦੂਸਰੀ ਥਾਂ ਤੱਕ ਜਾ ਸਕਦੀ ਹੈ हुक्म ਇਹ ਵੀ ਹੁਕਮ ਹੈ ਪਾਰਲੇ ਕਿਨਾਰੇ ਤੱਕ ਜਾ ਸਕਦੀ ਹੈ ਉੜਾਰ ਆ ਸਕਦੀ ਹੈ ਪਰ پانی ਤੋਂ ਬਾਹਰ ਨਹੀਂ ਆ ਸਕਦੀ ਜੋ ਕੁਝ ਵੀ ਅਸੀਂ ਕਰ ਰਹੇ ਹਾਂ ਬਣਾਈ ਹੋਈ ਉਸ ਦੀ ਮਰਿਆਦਾ ਦੇ ਮੁਤਾਬਕ ਕਰ ਰਹੇ ਹਾਂ ਭਾਉ ਚੰਗਾ ਵੀ ਕਰ ਸਕਦੇ ਹਾਂ ਮਾੜਾ ਵੀ ਕਰ ਸਕਦੇ ਹਾਂ ਉਸ ਨੇ ਮਰਿਆਦਾ ਬਣਾ ਦਿੱਤੀ ਹੈ ਖੁੱਲ੍ਹ ਦੇ ਦਿੱਤੀ ਹੈ ਹੁਕਮ ਦੇ ਵਿੱਚ ਆ ਸਾਰੇ ਹੁਕਮ ਵਿੱਚ ਉਸ ਤੋਂ ਬਾਹਰ ਨਹੀਂ ਜਾ ਸਕਦੇ ਗੱਲ ਜਿਹੜੀ ਹੈ ਇਹਨੇ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ ਅਗਰ ਕੋਈ ਬੁਰਾ ਕਰ ਰਿਹਾ ਹੈ ਤੇ ਬੁਰਾ ਕਰਨ ਦੀ ਖੁੱਲ ਹੈ ਉਸ ਨੂੰ ਇਹ ਵੀ ਇੱਕ ਹੁਕਮ ਹੈ ਪ੍ਰਮਾਤਮਾ ਦਾ ਜੈਸੇ ਕੁਝ ਜਾਨਵਰ ਬੁਰਾ ਕਰ ਹੀ ਨਹੀਂ ਸਕਦੇ ਬੱਜੇ ਹੋਏ ਨੇ ਪਸ਼ੂਆਂ ਦੀ ਜ਼ਿੰਦਗੀ ਬੱਜੀ ਹੋਈ ਏ ਬਹੁਤ ਸਾਰਿਆਂ ਦੀ ਇਸ ਵਾਸਤੇ ਉਹਨਾਂ ਨੂੰ ਕਹਿੰਦੇ ਨੇ ਭੋਗ ਜੋਨੀ ਉਹ ਭੋਗ ਜੋਨੀ ਹੈ ਕਰਮ ਜੋਨੀ ਨੇ ਤੇ ਮਨੁੱਖ ਨੂੰ ਕਹਿੰਦੇ ਨੇ ਕਰਮ ਜੋਨੀ ਸਤਿਗੁਰ ਦੀ ਬਾਣੀ ਕਰਮ ਭੂਮੇ ਬੋਵੋ ਨਾਮ ਐ ਬੰਦੇ ਜਿਹੜੀ ਤੈਨੂੰ ਧਰਤੀ ਮਿਲੀਏ ਕਰਮ ਭੂਮੀ ਮਿਲੀਏ ਭੋਗ ਭੂਮੀ ਨਹੀਂ ਮਿਲੇ ਕਿ ਤੂੰ ਸਿਰਫ ਭੋਗਣਾ ਹੀ ਹੈ ਖਾਣਾ ਹੀ ਪੀਣਾ ਹੈ ਬਸ ਨਹੀਂ ਇਹ ਕਰਮ ਭੂਮੀ ਮਿਲੀਏ ਤੂੰ ਕੁਝ ਹੋਰ ਬੀਜਣਾ ਵੀ ਹੈ ਤੂੰ ਕੁਝ ਹੋਰ ਕਰਨਾ ਵੀ ਹੈ ਤਾਂ ਕਿ ਤੈਨੂੰ ਸੁਖ ਮਿਲ ਸਕੇ ਆਨੰਦ ਮਿਲ ਸਕੇ ਤੋ ਸਾਹਿਬ ਕਹਿੰਦੇ ਨੇ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ ਨਾਨਕ ਹੁਕਮੇ ਜੇ ਬੁਝੇ ਤਾਂ ਹਉ ਮੈਂ ਕਹੇ ਨਾ ਕੋਏ ਇਸ ਹੁਕਮ ਦੀ ਜਿਸ ਨੂੰ ਸਮਝ ਪੈ ਜਾਏ ਅਗਰ ਉਹ ਚੰਗਾ ਹੈ ਗਿਆਨੀ ਹੈ ਦਾਨੀ ਹੈ ਰਮਜ਼ੀ ਹੈ ਸੁਖ ਹੈ ਉਸਦੇ ਕੋਲ ਦੁਨੀਆ ਵੀ ਅਗਰ ਇਸ ਹੁਕਮ ਦੀ ਉਸ ਨੂੰ ਸਮਝ ਪੈ ਜਾਏ ਤਾਂ ਉਹ ਇਹ ਨਹੀਂ ਆਖੇਗਾ ਕਿ ਮੈਂ ਵੀ ਕੁਛ ਹਾਂ ਮੈਂ ਆਪਣੀ ਹਿੰਮਤ ਨਾਲ ਕੀਤਾ ਹੈ ਕੋਨੇ ਇੱਕ ਗਲਤੀ ਸਮਝ ਆ ਜਾਏਗੀ ਕਿ ਪ੍ਰਭੂ ਦੀ ਬਣਾਈ ਹੋਈ ਇੱਕ ਮਰਿਆਦਾ ਹੈ ਤੇ ਅਗਰ ਕੋਈ ਦੁਖੀ ਹੈ ਤੇ ਉਹਨੂੰ ਵੀ ਇਸ ਮਰਿਆਦਾ ਦੀ ਸਮਝ ਆ ਜਾਏ ਤਾਂ ਦੁੱਖ ਉਸ ਤਨਾ ਦੁਖੀ ਨਹੀਂ ਕਰੇਗਾ ਉਸਨੂੰ ਕਿਉਂਕਿ ਬਾਣਾ ਮੰਨ ਲਵੇਗਾ ਉਹ ਤੇ ਰਜ਼ਾ ਨੂੰ ਮੰਨ ਲਵੇਗਾ ਕਿ ਹੇ ਪ੍ਰਭੂ ਇਹ ਵੀ ਤੇਰੀ ਰਜ਼ਾ ਹੈ ਇਹ ਵੀ ਤੈਥੋਂ ਆਇਆ ਹੈ ਕਬੂਲ ਹੁਕਮ ਰਜ਼ਾਈ ਚਲਣਾ ਨੌਨ ਇੱਕ ਲਿਖਿਆ ਨਾਲ ਇੱਕ ਨਿੱਕੀ ਜਿਹੀ ਘਟਨਾ ਆਪ ਨੂੰ ਸੁਣਾ ਕੇ ਸਮਾਪਤੀ ਕਰਾਂ ਸਮਾ ਹੋ ਗਿਆ ਨੌ ਵਿਆਤਾ ਜੋੜਾ ਕਿਸ਼ਤੀ ਚ ਬੈਠਾ ਹੈ। ਔਰ ਪੁਰਾਣੇ ਭਾਰਤ ਦੀ ਇਹ ਗੱਲ ਅਜ ਵੀ ਲਾੜੇ ਕਿਰਪਾਨ ਪਹਿਨਦੇ ਨੇ ਸਿਰ ਤੇ ਪੱਗ ਬੰਨਦੇ ਨੇ। ਲਾੜੇ ਨੂੰ ਐਸਾ ਕਰਨਾ ਪੈਂਦਾ ਜੈ ਨਹੀਂ ਹਿੰਦੂ। ਹੋਰ ਜਿਤਨਾ ਹਿੰਦੂਆਂ ਦਾ ਸਮਾਜ ਹੈ, ਲਾੜਾ ਜਦ ਬਣਦਾ ਤਾਂ ਦਸਤਾਰ ਵੀ ਸਜਾਣੀ ਪੈਂਦੀ ਹੈ, ਕਿਰਪਾਨ ਵੀ ਪਹਿਨਨੀ ਪੈਂਦੀ ਹੈ। ਫਰਕ ਸਿਰਫ ਇਤਨਾ ਹੈ ਕਿ ਗੁਰਗੋਬਿੰਦ ਸਿੰਘ ਜੀ ਮਹਾਰਾਜ ਨੇ ਸਿੱਖਾਂ ਨੂੰ ਨਿਤਦਾ ਲਾੜਾ ਬਣਾਇਆ ਉਹ ਕਦੀ ਕਦੀ ਬਣਦੇ ਨੇ ਬਸ। ਗੱਲ ਜਿਹੜੀ ਹੋ ਇਤਨੀ ਹੈ। ਹਕੀਕਤ ਜਿਹੜੀ ਹੈ। ਤੋ ਨਵ ਬਿਆਤਾ ਜੋੜਾ ਕਿਰਪਾਨ ਪਹਿਨੀ ਹੋਈਏ ਸਿਰ ਤੇ ਦਸਤਾਰ ਸਜਾਈ ਹੋਈ પતિ ਪਤਨੀ ਕਿਸ਼ਤੀ ਚ ਬੈਠੇ ਸਹਿਰ ਤੇ ਨਿਕਲ ਗਏ ਦੂਰ ਤੱਕ ਤੂਫਾਨ ਆ ਗਿਆ ਜ਼ੋਰ ਦੀਆਂ ਛੱਲਾ ਹੈਰਾਨ ਗਏ ਤੇ ਖਾਸ ਕਰਕੇ ਉਸ ਨਵ ਬਿਆਤਾ ਇਸਤਰੀ ਦੇ ਮਨ ਵਿੱਚ ਬੜਾ ਪਹਿ ਪੈਦਾ ਹੋਇਆ ਬਈ ਤੇ ਮੌਤ ਆਈ ਤੇ ਤੇ ਛੱਲਾ ਤੇ ਤੇ ਕਿਸ਼ਤੀ ਡੋਲਣ ਲੱਗ ਪਈ ਭੈ ਭੀਤ ਪਰ ਉਹ ਜਿਹੜਾ ਪੁਰਸ਼ ਹੈ ਉਹ ਮੁਸਕਰਾ ਰਿਹਾ ਹੈ ਉਹਦੇ ਮਸਤਕ ਤੇ ਖੇੜਾ ਹੈ ਖੁਸ਼ੀ ਹੈ ਉਸੇ ਤਰ੍ਹਾਂ ਕੁਝ ਫਰਕ ਨਹੀਂ ਪੁੱਛਦੀ ਹੈ ਪਤਨੀ ਵੀ ਤੂਫਾਨ ਦੇ ਚ ਗਿਰ ਗਏ ਆ ਉੱਚੀਆਂ ਉੱਚੀਆਂ ਛੱਲਾ ਤੇ ਬੇੜੀ ਡੋਲ ਰਹੀ ਹੈ ਹੁਣੇ ਗਏ ਤੇ ਹੁਣੇ ਗਏ ਪਰ ਤੁਸੀਂ ਮੁਸਕਰਾ ਰਹੇ ਹੋ ਹੱਸ ਰਹੇ ਹੋ ਐਸਾ ਕਿਉਂ ਉਹਨੇ ਮਯਾਨ ਦੇ ਚੋਂ ਕਿਰਪਾਨ ਕੱਢੀ ਤੇ ਪਤਨੀ ਦੀ ਗਰਦਨ ਤੇ ਰੱਖ ਦਿੱਤੀ ਤੇ ਜੈਸੇ ਗਰਦਨ ਤੇ ਰਖੀ ਉਹ ਹੱਸਣ ਲੱਗ ਪਈ ਮੁਸਕਰਾਣ ਲੱਗ ਪਈ ਤੇ ਪਤੀ ਕਹਿਣ ਲੱਗਾ ਹੈ ਮੈਂ ਤੇਰੀ ਗਰਦਨ ਤੇ ਕਿਰਪਾਨ ਰੱਖ ਦਿੱਤੀ ਹੈ ਤੂੰ ਹੱਸਦੇ ਹੈ ਆਖਣ ਲੱਗੇ ਹਾਂ ਇਸ ਵਾਸਤੇ ਕਿ ਕਿਰਪਾਨ ਤੇਰੇ ਹੱਥ ਤੇ ਚਾ ਕੋਈ ਡਰ ਨਹੀਂ ਤੇਰੇ ਹੱਥੇ ਚ ਚੋਂਕੇ ਤੇਰੇ ਹੱਥੇ ਚ ਹੈ ਖੁਸ਼ੀ ਹੈ ਪਰਸੰਤਾ ਤੇ ਪਤੀ ਕਹਿ ਲਗਾ ਮੇਰੇ ਹੱਥ ਦੇ ਚ ਕਿਰਪਾਨ ਹੈ ਮੇਰੇ ਹੱਥ ਤੈਨੂੰ ਚੰਗੇ ਲੱਗੇ ਨੇ ਮੇਰੀ ਕਿਰਪਾਨ ਵੀ ਤੈਨੂੰ ਚੰਗੀ ਲੱਗੀ ਤੂੰ ਮੁਸਕਰਾ ਰਹੀ ਹੈ ਇਹ ਜਿਹੜਾ ਤੂਫਾਨ ਹੈ ਨਾ ਮੈਨੂੰ ਰੱਬ ਦੇ ਹੱਥਾਂ ਚ ਦਿਖਾਈ ਦੇ ਰਿਹਾ ਹੈ ਪਰਮਾਤਮਾ ਦੇ ਹੱਥਾਂ ਚ ਦਿਖਾਈ ਦੇ ਰਿਹਾ ਹੈ ਤੈਨੂੰ ਮੈ ਚੰਗਾ ਲੱਗਦਾ ਮੇਰੀ ਕਿਰਪਾਨ ਵੀ ਚੰਗੀ ਲੱਗਈ ਐ ਮੈਨੂੰ ਰੱਬ ਚੰਗਾ ਲੱਗਦਾ ਉਹਦਾ ਤੂਫਾਨ ਵੀ ਚੰਗਾ ਲੱਗਿਆ ਤੇ ਉਹਦੇ ਹੁਕਮ 'ਚ ਹੈ ਉਹਦੇ ਹੱਥਾਂ 'ਚ ਹੈ ਸਮਝ ਆ ਗਈ ਔਰ ਜੈਸੇ ਸਮਝ ਆ ਜਾਂਦੀ ਐ ਕਿ ਦੁੱਖ ਵੀ ਜੋ ਆਇਆ ਬਣਾਈ ਹੋਈ ਮਰਿਆਦਾ ਦੇ ਮੁਤਾਬਕ ਆਇਆ ਮੇਰੇ ਕੀਤੇ ਹੋਏ ਕਰਮਾਂ ਦੇ ਮੁਤਾਬਕ ਆਇਆ ਹੁਕਮ ਹੈ ਅਕਾਲ ਪੁਰਖ ਦਾ ਉਸ ਤੋਂ ਆਇਆ ਐ ਤੋ ਜੈਸੋ ਖਿਹੜੇ ਮੱਥੇ ਉਸ ਦੁੱਖ ਨੂੰ ਵੀ ਗਲਵਕੜੀ ਚ ਲੈਂਦਾ ਹੈ ਦੁੱਖ ਦੁੱਖ ਨਹੀਂ ਰਹਿੰਦਾ ਸੁਖ ਦੇ ਚ ਬਦਲ ਜਾਂਦਾ ਹੈ ਦੁੱਖ ਖੇੜਾ ਹੋ ਜਾਂਦਾ ਹੈ ਦੁੱਖ ਮਸਤੀ ਹੋ ਜਾਂਦਾ ਹੈ ਦੁੱਖ ਸਰੂਰ ਹੋ ਜਾਂਦਾ ਹੈ ਤੋ ਸਹਬ ਕਹਿੰਦੇ ਨੇ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਹੋਏ ਨਾ ਉਹਨੇ ਕੋ ਹੁਕਮੇ ਜੇ 부ਜੇ ਤਾਂ ਆਉ ਮੈਂ ਕਹੇ ਨਾ ਕੋਏ ਇਸ ਹੁਕਮ ਦੀ ਪਹਿਚਾਨ ਜਿਸ ਨੂੰ ਹੈ ਉਹਦੇ ਅੰਦਰ ਹੰਕਾਰ ਨਹੀਂ ਹੋਵੇਗਾ ਕਿ ਮੈਂ ਵੀ ਜੋ ਹੈ ਕੁਝ ਹਾਂ ਐ ਆਨੰਦ ਮੇਰੇ ਕੋਲ ਹੈ ਇਹ ਖੁਸ਼ੀਆਂ ਮੇਰੇ ਕੋਲ ਨੇ ਮੈਂ ਵੀ ਕੁਛ ਹਾਂ ਹੁਕਮ ਦੀ ਸਮਝ ਆਂਦਿਆਂ ਉਸ ਨੂੰ ਪਤਾ ਚਲੇਗਾ ਕਿ ਖੁੱਲ ਮੈਨੂੰ ਰੱਬ ਨੇ ਦਿੱਤੀ ਸੀ ਖੁਸ਼ੀਆਂ ਪ੍ਰਾਪਤ ਕਰਨ ਦੀ ਵੀ ਤੇ ਦੁੱਖ ਪ੍ਰਾਪਤ ਕਰਨ ਦੀ ਤੋ ਖੁੱਲ ਤੇ ਉਸ ਦੀ ਦਿੱਤੀ ਹੋਈ ਹੈ ਤੋ ਧੰਨਵਾਦ ਪੈਦਾ ਹੋਵੇਗਾ ਹੰਕਾਰ ਨਹੀਂ ਸ਼ੁਕਰਾਨਾ ਪੈਦਾ ਹੋਵੇਗਾ ਹਉਮੈ ਨਹੀਂ